ਆਪਾਂ ਤਾਂ ਲਾਈਟਾਂ ਨਹੀਂ ਜਾਣਦੇ ਸੀ, ਬੈਂਚ ਨਹੀਂ ਜਾਣਦੇ ਸੀ ਵੀ ਕਿੱਥੇ ਆਉਂਦੇ ਨੇ ਬੈਂਚ। MP ਨੂੰ ਵੋਟਾਂ ਪਾ ਕੇ ਦਿੱਲੀ ਭੇਜ ਦਿੰਦੇ ਸੀ, ਉਹ ਉੱਥੇ ਹੀ ਬਹਿ ਕੇ ਮੁੜ ਆਉਂਦੇ ਸੀ। ਦਿੱਲੀ ਬਹੁਤ ਸੋਹਣੇ ਸੋਹਣੇ ਬੰਗਲੇ ਸੀ, ਉਹਨਾਂ ਨੂੰ ਕੀ ਲੋੜ ਸੀ ਆਪਣੇ ਥਾਈਂ ਆਉਣ ਦੀ? ਅਸੀਂ ਵੀ ਤਾਂ ਤੁਹਾਡੇ ਵਰਗੇ ਹੀ ਆ, ਤੁਹਾਡੇ ਵਰਗਿਆਂ ਚੋਂ ਨਿਕਲੇ ਹੋਏ ਆ, ਖੇਤੀ ਵਾਲੇ ਆ, ਖੇਤੀ ਵਾਲੇ ਰਹਾਂਗੇ ਵੀ। ਇੰਨੀ ਕੁ ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਚੌਥੇ ਨੂੰ ਤੜਕੀ ਕੰਮ ਕਰਕੇ 7 ਵਜੇ ਨੂੰ ਝਾੜੂ ਦਾ ਅਸੀਂ ਆਪਾਂ ਤੜਕੀ 4 ਵਜੇ ਚੱਕ ਹੀ ਲੈਂਦੇ ਆ। ਆਪਾਂ ਨੂੰ ਐ ਪਤਾ ਲੱਗ ਜਾਂਦਾ ਵੀ ਕਿਹੜੇ ਖੂੰਜੇ ਧਰਿਆ ਪਿਆ, ਉਹੀ ਆਪਾਂ ਫੇਰ ਦੇਣਾ ਪਰਸੋਂ ਚੌਥੇ ਬਸ, ਠੀਕ ਆ। ਪਹਿਲਾਂ ਹੀ ਕਹਿੰਦਾ ਸੀ ਬਾਈ ਚ ਵੀ ਬੇਬੇ ਤੂੰ ਆਹ ਵਾਰੀ ਵੋਟਾਂ ਮੰਗੇਗੀ ਹੱਥ ਬੰਨ੍ਹ ਕੇ, ਗਾਹਾਂ ਨੂੰ ਤੈਨੂੰ ਹੱਥ ਬੰਨਣ ਦੀ ਲੋੜ ਨਹੀਂ ਪਊਗੀ। ਹੁਣ ਮੈਂ ਤੁਹਾਡੇ ਮੂਹਰੇ ਹੱਥ ਨਹੀਂ ਬੰਨਣੇ, ਤੁਸੀਂ ਵੋਟਾਂ ਆਪਦੀ ਆਪ ਮਰਜ਼ੀ ਨਾਲ ਪਾਉਣੀਆਂ ਨੇ। ਦੇਖੋ ਵੋਟਾਂ ਆ ਗਈਆਂ, ਦਿਨ ਸਾਰੇ ਦੋ ਹੀ ਰਹਿ ਗਏ, ਮੈਨੂੰ ਤਾਂ ਐਂ ਲੱਗਦਾ ਵੀ ਤੜਕੀ ਨੇ ਇਕੱਠ ਨੂੰ ਦੇਖ ਕੇ ਬਹੁਤ ਇਕੱਠ ਹੋ ਰਿਹਾ। ਬਹੁਤ ਮੈਨੂੰ ਮਾਣ ਦਿੱਤਾ ਪੰਚਾਇਤ ਨੇ, ਇੰਨਾ ਸਰੋਪੇ ਦਿੱਤੇ, ਬਹੁਤ ਸੋਹਣਾ ਮਾਣ ਕਰਿਆ। ਆਪਾਂ ਤਾਂ ਕਹਿੰਦੇ ਹਾਂ ਦੁਣ ਦੁੱਗਣੀ ਚੌਗਣੀ ਹੋਵੇ, ਬਹੁਤ ਵਧੀਆ ਮਾਣ ਕਰਿਆ। ਹੁਣ ਤੁਹਾਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਪਰਸੋਂ ਨੂੰ ਚੌਥੇ ਨੂੰ ਝਾੜੂ ਦਾ ਬਟਨ ਦਬਾਉਣਾ। ਬਟਨ ਤੁਹਾਡੇ ਕੋਲ ਅੱਜ ਆ ਜਾਏ, ਸਵੇਰੇ ਆ ਜਾਏ, ਬਟਨ ਤੁਹਾਨੂੰ ਸਾਹਮਣੇ ਦਿਖੂਗਾ, ਦੂਜਾ ਤੀਜਾ ਹੀ ਹੋਊਗਾ, ਬਾਹਲੀ ਦੂਰ ਨਹੀਂ ਜਾਂਦੇ ਆਪਾਂ। ਤਾਹਾਂ ਤੋਂ ਆਇਓ ਤਾਂ ਵੀ ਦੇਖ ਲਿਓ, ਥੱਲਿਓਂ ਜਾਇਓ ਤਾਂ ਵੀ ਦੇਖ ਲਿਓ, ਨਿਗਾਹ ਨਾਲ ਵੋਟ ਪਾਇਓ, ਕਾਹਲ ਨਹੀਂ ਕਰਨੀ ਜਮਾਂ ਵੀ ਕੋਈ, ਆਪਾਂ ਕਿਸੇ ਦੀ ਕੁਛ ਨਹੀਂ ਕਰਨਾ, ਰੌਲਾ ਨਹੀਂ ਪਾਉਣਾ, ਆਪਾਂ ਨਰਮਾਈ ਨਾਲ ਵੋਟਾਂ ਪਾਉਣੀਆਂ ਨੇ, ਠੀਕ ਆ। ਮੇਰੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਬਸ ਆਹ ਵਾਰੀ ਦੇਖੋ ਤੁਸੀਂ, ਫੇਰ ਤੁਹਾਡੀ ਸਰਕਾਰ ਆ ਗਈ, ਸਰਕਾਰ ਹੀ ਆ ਜੂ। ਇਹ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਸੰਮਤੀ ਦੀਆਂ ਵੋਟਾਂ ਨਾਲ ਤੁਹਾਡੀ ਸਰਕਾਰ ਬਣੂਗੀ। ਇਹ 'ਚ ਸਾਰਾ ਕੁਛ ਹੀ ਆ, ਨਰੇਗਾ ਤੁਹਾਡੇ ਕੋਲੇ ਆ, ਸ਼ਗਨ ਸਕੀਮ ਤੁਹਾਡੇ ਕੋਲੇ ਆ। ਇਹ ਇਹਨਾਂ ਲੋਕਾਂ ਨੇ ਤਾਂ ਆਪਾਂ ਦੱਸਿਆ ਨਹੀਂ ਸੀ ਵੀ ਕਿੱਥੇ ਹੁੰਦੀ ਆ ਸ਼ਗਨ ਸਕੀਮ। ਆਪਾਂ ਤਾਂ ਲਾਈਟਾਂ ਨਹੀਂ ਜਾਣਦੇ ਸੀ, ਬੈਂਚ ਨਹੀਂ ਜਾਣਦੇ ਸੀ ਵੀ ਕਿੱਥੇ ਆਉਂਦੇ ਨੇ ਬੈਂਚ। MP ਨੂੰ ਵੋਟਾਂ ਪਾ ਕੇ ਦਿੱਲੀ ਭੇਜ ਦਿੰਦੇ ਸੀ, ਉਹ ਉੱਥੇ ਹੀ ਬਹਿ ਕੇ ਮੁੜ ਆਉਂਦੇ ਸੀ। ਦਿੱਲੀ ਬਹੁਤ ਸੋਹਣੇ ਸੋਹਣੇ ਬੰਗਲੇ ਸੀ, ਉਹਨਾਂ ਨੂੰ ਕੀ ਲੋੜ ਸੀ ਆਪਣੇ ਥਾਈਂ ਆਉਣ ਦੀ? ਅਸੀਂ ਵੀ ਤਾਂ ਤੁਹਾਡੇ ਵਰਗੇ ਹੀ ਆ, ਤੁਹਾਡੇ ਵਰਗਿਆਂ ਚੋਂ ਨਿਕਲੇ ਹੋਏ ਆ, ਖੇਤੀ ਵਾਲੇ ਆ, ਖੇਤੀ ਵਾਲੇ ਰਹਾਂਗੇ ਵੀ। ਇੰਨੀ ਕੁ ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਚੌਥੇ ਨੂੰ ਤੜਕੀ ਕੰਮ ਕਰਕੇ 7 ਵਜੇ ਨੂੰ ਝਾੜੂ ਦਾ ਅਸੀਂ ਆਪਾਂ ਤੜਕੀ 4 ਵਜੇ ਚੱਕ ਹੀ ਲੈਂਦੇ ਆ। ਆਪਾਂ ਨੂੰ ਐ ਪਤਾ ਲੱਗ ਜਾਂਦਾ ਵੀ ਕਿਹੜੇ ਖੂੰਜੇ ਧਰਿਆ ਪਿਆ, ਉਹੀ ਆਪਾਂ ਫੇਰ ਦੇਣਾ ਪਰਸੋਂ ਚੌਥੇ ਬਸ, ਠੀਕ ਆ। ਧੰਨਵਾਦ ਬਾਈ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।